ਕਾਗਜ਼ ਰੱਦ ਹੋਣ ਨੂੰ ਲੈ ਕੇ ਪਿੰਡ ਮੱਤਾ ਦੇ ਸਮੂਹ ਲੋਕਾਂ ਵੱਲੋਂ ਅੱਜ ਗਿਆਰਾਂ ਵਜੇ ਕੀਤੀ ਜਾਵੇਗੀ ਰੇਲ ਆਵਾਜਾਈ ਠੱਪ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਕੋਟਕਪੂਰਾ ਰੋਡ ਦੇ ਉੱਪਰ ਪਿਛਲੇ ਤਿੰਨ ਦਿਨਾਂ ਤੋਂ ਲੱਗੇ ਧਰਨੇ ਨੂੰ ਨਵਾਂ ਮੋੜ ਦਿੰਦਿਆਂ ਮਜ਼ਦੂਰ ਆਗੂ ਅੰਗਰੇਜ਼ ਸਿੰਘ ਗੋਰਾ ਮੱਤਾ ਨੇ ਐਲਾਨ ਕੀਤਾ ਕਿ ਅੱਜ ਗਿਆਰਾਂ ਵਜੇ ਪੂਰੀ ਤਰ੍ਹਾਂ ਨਾਲ ਰੇਲ ਆਵਾਜਾਈ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਬੰਦ ਕੀਤੀ ਜਾਵੇਗੀ, ਜਿਸ ਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗੀ। ਆਓ ਸੁਣਦੇ ਹਾਂ ਕੀ ਕਹਿਣਾ ਹੈ ਅੰਗਰੇਜ਼ ਸਿੰਘ ਗੋਰਾ ਮੱਤਾ ਦਾ, ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੀ ਕਹਿਣਾ ਹੈ।
ਬਾਈ ਜੀ, ਇਹ ਅੱਜ ਨਹੀਂ ਲੱਗਿਆ ਹੈਗਾ, ਇਹ ਤਿੰਨ ਦਿਨਾਂ ਤੋਂ ਦਿਨ ਰਾਤ ਪੱਕਾ ਮੋਰਚਾ ਜਿਹੜਾ ਲੱਗਿਆ ਹੋਇਆ ਸੂਏ ਤੇ।
ਜੀ।
ਇੱਥੇ ਮੱਤਾ, ਫਤਿਹਗੜ੍ਹ ਦਵੜੀ ਖਾਨਾ, ਕੋਠੇ ਚੰਦ ਵਾਲੇ ਤੇ ਕੋਠੇ ਥਰੋੜਾ ਆਦਿ ਪਿੰਡ ਆ ਜਿਹੜੇ, ਉਹ ਵੱਡੀ ਗਿਣਤੀ ਦੇ ਵਿੱਚ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਇੱਥੇ ਸਟੇਜ ਚੱਲਦੀ ਆ।
ਜੀ।
ਰਾਤ ਨੂੰ ਬਹੁਤ ਸੁਚੱਜੇ ਢੰਗ ਨਾਲ ਇੱਥੇ ਲੋਕ ਪਹਿਰਾ ਦਿੰਦੇ ਆ।
ਕੀ ਕਾਰਨ ਕੀ ਹੈ ਜੀ, ਕਿਉਂ ਲਾਇਆ?
ਇਹ ਕਾਰਨ ਇਹ ਹੈ ਜੀ, ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਵੀ ਇੱਥੇ ਲਾ ਆਰਡਰ ਆ, ਕਾਨੂੰਨ ਦੀਆਂ ਧੱਜੀਆਂ ਤੇ ਕਾਨੂੰਨ ਜਿਹੜਾ ਖਰਾਬ ਕਰਨ ਦੀ ਗੱਲ ਕਰਦੇ ਆ। ਅਸਲ ਵਿੱਚ ਇੱਥੋਂ ਦਾ ਜਿਹੜੀ ਸਰਕਾਰ ਨੇ ਕਾਨੂੰਨ ਨੂੰ ਬਹਾਲ ਕਰਨਾ ਸੀਗਾ, ਜਿਹੜੀ ਕਾਨੂੰਨ ਨੇ ਮੇਨਟੇਨ ਕਰਨਾ ਸੀ ਆਮ ਆਦਮੀ ਪਾਰਟੀ ਨੇ, ਉਸੇ ਇਹ ਨੇ ਮਤਲਬ ਜਿਹੜਾ ਕਾਨੂੰਨ ਤੋੜਿਆ ਹੈਗਾ।
ਹੂੰ।
ਪੰਚਾਇਤੀ ਚੋਣਾਂ ਦੇ ਅੰਦਰ ਤੁਸੀਂ ਅਨੇਕਾਂ ਪਿੰਡਾਂ ਦੇ ਪੂਰੇ ਪੰਜਾਬ 'ਚ ਹਾਹਾਕਾਰ ਮੱਚੀ ਹੋਈ ਆ ਤੇ ਸਾਰੇ ਪਾਸੇ ਹੁੱਲੜਬਾਜ਼ੀਆਂ ਤੇ ਕਤਲ ਹੋ ਰਹੇ ਆ ਪੱਟੀ ਦੇ ਅੰਦਰ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੀ ਬੰਦਾ ਸਰਪੰਚ ਸੀਗਾ, ਬਹੁਤ ਹੋਣਹਾਰ ਇੱਕ ਵੀਰ ਤਾਂ ਸੀਗਾ ਨਾ, ਜਿਹਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ।
ਹੂੰ।
ਅਸਲ ਵਿੱਚ ਕਹਾਣੀ ਇਹ ਹੈਗੀ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕੋਈ ਵੀ ਬੰਦਾ ਆਪਦੀ ਮਰਜ਼ੀ ਨਾਲ ਚੋਣ ਨਹੀਂ ਲੜ ਸਕਦਾ।
ਜੀ।
ਜਿਹੜਾ ਆਪਦੀ ਮਰਜ਼ੀ ਨਾਲ ਲੜ ਰਿਹਾ, ਲੋਕਾਂ ਵੱਲੋਂ ਲੜ ਰਿਹਾ, ਉਹਦੀ ਚੋਣ ਉਹਦੇ ਕਾਗਜ਼ ਜਿਹੜੇ ਰੱਦ ਕੀਤੇ ਗਏ ਆ।
ਬਿਲਕੁਲ।
ਇਸ ਕਰਕੇ ਅਸੀਂ ਜਿਹੜੀ ਅੱਜ ਗਿਆਰਾਂ ਵਜੇ ਇੱਥੋਂ ਰਵਾਨਾ ਹੋ ਕੇ ਰੇਲ ਰੋਕੂ ਪ੍ਰੋਗਰਾਮ ਜਿਹੜਾ ਦਿੱਤਾ ਹੈਗਾ, ਉਸ ਤੋਂ ਪਹਿਲਾਂ ਅਸੀਂ ਇੱਥੇ ਬੈਠੇ ਹੈਗੇ ਆ। ਇਹ ਸਾਡਾ ਪੱਕਾ ਮੋਰਚਾ ਪੰਦਰਾਂ ਤਰੀਕ ਤੱਕ ਇਸੇ ਤਰ੍ਹਾਂ ਚੱਲਦਾ ਰਹੂਗਾ।
ਜੀ।
ਜਾਂ ਸਾਡੇ ਕਾਗਜ਼ ਬਹਾਲ ਕੀਤੇ ਜਾਣ ਜਾਂ ਉਹ ਪਿੰਡਾਂ ਦੇ ਅੰਦਰ ਜਿਹੜੀ ਪੰਚਾਇਤੀ ਚੋਣ ਹੈ ਉਹ ਰੱਦ ਹੋਵੇ।
ਤੁਸੀਂ ਪਿ
ਹਾਂ ਗੁਰਮਤੇ, ਜਿਹੜਾ ਤੁਹਾਡਾ ਰੇਲਾਂ ਰੋਕਣ ਦਾ ਪ੍ਰੋਗਰਾਮ ਆ, ਇਹ ਕੀ ਸ਼ਾਮ ਦਾ ਪ੍ਰੋਗਰਾਮ ਜਾਂ ਅਣਮਿੱਥੇ ਸਮੇਂ ਲਈ ਹੋਊਗਾ ਉੱਥੇ?
ਨਹੀਂ ਜੀ, ਇਹ ਗਿਆਰਾਂ ਤੋਂ ਠੀਕ ਪੰਜ ਵਜੇ ਤੱਕ ਦਾ ਜੀ, ਇੱਕ ਦਿਨ ਦਾ।
ਜੀ।
ਠੀਕ।
ਜਦੋਂ ਤੁਸੀਂ ਪਿਛਲੇ ਕਈ ਦਿਨਾਂ ਤੋਂ ਬੈਠੇ ਹੋ, ਕੋਈ ਪ੍ਰਸ਼ਾਸਨ ਵੱਲੋਂ ਸੁਣਵਾਈ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ?
ਪ੍ਰਸ਼ਾਸਨ ਵੱਲੋਂ ਇਹ ਹੈ ਜੀ, ਜਿਹੜਾ ਲੋਕਲ ਪ੍ਰਸ਼ਾਸਨ ਹੈਗਾ ਵੀ ਉਹ ਤਾਂ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ, ਉਹ ਇਸ ਗੱਲ ਤੇ ਜ਼ੋਰ ਲੱਗਿਆ ਹੋਇਆ ਵੀ ਕਿਸੇ ਤਰੀਕੇ ਧਰਨੇ ਨੂੰ ਖੜਾ ਦਈਏ, ਇੱਥੋਂ ਪਟਾ ਦਈਏ, ਇਹਨਾਂ ਲੋਕਾਂ ਨੂੰ ਗੱਲਾਂ 'ਚ ਲਿਆ ਕੇ ਜਾਂ ਡਰਾ ਕੇ ਧਮਕਾ ਕੇ ਇਹਨਾਂ ਨੂੰ ਘਰੋਂ ਘਰੇ ਭਜਾ ਦਈਏ।
ਹੂੰ।
ਇਸ ਗੱਲ ਤੇ ਪ੍ਰਸ਼ਾਸਨ ਦਾ ਜ਼ੋਰ ਲੱਗਿਆ ਹੋਇਆ।
ਹਾਂ ਗੁਰੂ ਜੀ, ਕੋਈ ਕੋਰਟ ਦਾ ਰੁਖ ਵੀ ਕੀਤਾ ਗਿਆ ਇਸ ਨੂੰ ਲੈ ਕੇ?
ਦੇਖੋ, ਕੋਰਟ ਦਾ ਰੁਖ ਕੀਤਾ ਗਿਆ।
ਜੀ।
ਕੋਰਟ ਦੇ ਰੁਖ ਦੀ ਜਿਹੜੀ ਗੱਲ ਕਰਦੇ ਹੈਗੇ ਆਪਾਂ, ਜੇ ਆਪਾਂ ਗੱਲ ਕਰੀਏ ਵੀ ਇੱਥੇ ਸੱਚੇ ਬੰਦੇ ਨੂੰ ਕਦੇ ਇਨਸਾਫ ਨਹੀਂ ਮਿਲਦਾ, ਚਾਹੇ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਲੈ ਲਓ, ਚਾਹੇ ਕਿਸੇ ਵਰਗ ਦਾ, ਚਾਹੇ ਹਿੰਦੂ, ਸਿੱਖ, ਈਸਾਈ, ਕਿਸੇ ਵਰਗ ਦਾ ਜਿਹੜਾ ਬੰਦਾ ਬੁੱਧੀਜੀਵੀ ਆ, ਜਿਹੜਾ ਬੋਲਦਾ, ਉਹਨੂੰ ਲੰਮੇ ਟਾਈਮ ਜੇਲ੍ਹਾਂ 'ਚ ਸੁੱਟ ਦਿੰਦੇ ਆ।
ਹੂੰ।
ਤੇ ਅੱਜ ਤੁਸੀਂ ਦੇਖ ਲਓ ਵੀ ਜਿਹੜੇ ਜਗਤਾਰ ਸਿੰਘ ਹਵਾਰੇ ਹੋਰੀ ਆ, ਹੋਰ ਬੰਦੀ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰੀ ਆ, ਉਹ ਬੜੇ ਲੰਮੇ ਟਾਈਮ ਤੋਂ ਜੇਲ੍ਹਾਂ ਦੇ ਅੰਦਰ ਬੰਦ ਆ, ਉਹਨਾਂ ਤੇ ਐਨਐਸਏ ਲਾ ਦਿੱਤੀ ਇੱਥੋਂ ਦੀ ਸਰਕਾਰ ਨੇ ਤੇ ਉਹ ਉਹਨਾਂ ਦੀ ਸਜ਼ਾਵਾਂ ਵੀ ਪੂਰੀਆਂ ਹੋਈਆਂ ਉਸ ਤੋਂ ਬਾਵਜੂਦ ਵੀ।
ਕੀ ਤੁਹਾਨੂੰ ਕੋਰਟ ਤੇ ਵਿਸ਼ਵਾਸ ਨਹੀਂ ਹੈ ਜੀ ਵੀ ਕਿ ਕੋਈ ਫੈਸਲਾ?
ਦੇਖੋ, ਕੋਰਟ ਵੀ ਇਹਨਾਂ ਦੇ ਆ ਜੀ।
ਬਿਲਕੁਲ ਜੀ।
ਬਿਲਕੁਲ, ਜਦੋਂ ਇਹ ਕਾਨੂੰਨ ਦੀਆਂ ਧੱਜੀਆਂ ਇਹਨਾਂ ਨੇ ਉਡਾਈਆਂ ਜੀ, ਤੇ ਇਹਨਾਂ ਚੋਣ ਕਮਿਸ਼ਨ ਨੂੰ ਚਾਹੀਦਾ ਸੀਗਾ ਇੱਥੋਂ ਦੇ ਐਮਐਲਏ ਤੇ ਪਰਚਾ ਦਰਜ ਕਰਦਾ, ਇੱਥੋਂ ਦੇ ਵੀਡੀਓ ਤੇ ਪਰਚਾ ਦਰਜ ਕਰਦਾ। ਜਿਹੜੀ ਸਾਡੇ ਆਪਣਾ ਮੱਤੇ ਸਰਪੰਚ ਜੀ, ਅਸੀਂ ਜਿਹੜੇ ਬੰਦੇ ਨੂੰ ਚੋਣ ਲੜਾ ਰਹੇ ਸੀਗੇ, ਉਹਦੇ ਤੇ ਐਲੀਗੇਸ਼ਨ ਇਹਨਾਂ ਨੇ ਲਾਇਆ ਵੀ ਇਹ ਸਰਕਾਰੀ ਜਗ੍ਹਾ 'ਚ ਬੈਠਾ।
ਹੂੰ
ਮੈਂ ਐਸਡੀਐਮ ਨੂੰ ਰਾਤ ਵਾਰ-ਵਾਰ ਫੋਨ, ਇੱਥੇ ਆਏ ਸੀਗੇ, ਵਾਰ-ਵਾਰ ਬੇਨਤੀ ਕੀਤੀ ਵੀ ਮੌਕਾ ਦੇਖ ਲਓ, ਜਿਹੜਾ ਬੰਦਾ ਤੁਸੀਂ ਖਿਲਾਰਿਆ, ਇਹਨਾਂ ਨੇ ਖਿਲਾਰਿਆ ਜਿਹੜਾ ਪੈਸੇ ਲੈ ਕੇ, ਉਹ ਸੱਤ ਮਰਲਿਆਂ 'ਚ ਬੈਠਾ, ਚਲੋ ਸਾਡੇ ਨਾਲ, ਤੇ ਇਹ ਬੰਦਾ ਸਾਬਤ ਕਰ ਦਿਓ, ਜੁੱਤੀਆਂ ਤੁਹਾਡੀਆਂ ਤੇ ਸਿਰ ਸਾਡਾ।
ਹੂੰ ਹੂੰ ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕੀ ਹੋਣਾ?
ਅਸੀਂ ਮੰਗ ਇਹ ਕਰਦੇ ਹਾਂ, ਅਸੀਂ ਬਹੁਤ ਸ਼ਾਂਤੀਪੂਰਵਕ ਬੈਠੇ ਹਾਂ, ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਕਰਕੇ ਖੁਸ਼ ਨਹੀਂ। ਪ੍ਰਸ਼ਾਸਨ ਸਾਡਾ ਸਿੱਧਾ ਸਿੱਧਾ ਰਾਹ ਕੱਢੇ ਵੀ ਸਾਡੇ ਜਿਹੜੇ ਕਾਗਜ਼ ਆ ਜਿਨ੍ਹਾਂ ਪਿੰਡਾਂ ਦੇ ਉਹ ਸਹੀ ਕਰਦੇ, ਸਾਨੂੰ ਚੋਣ ਮੈਦਾਨ 'ਚ ਦੇਖਣ ਜੇ ਇੰਨੀਆਂ ਲੱਤਾਂ ਭਾਰ ਚੱਲਦੀਆਂ ਇਹਨਾਂ ਦੀਆਂ, ਵੋਟਾਂ ਪਵਾ ਲਓ, ਜਿਹੜਾ ਬੰਦਾ ਜਿਹਨੂੰ ਵੱਧ ਪੈ ਗਿਆ ਉਹ ਸਰਪੰਚ ਹੈ, ਉਹ ਮੈਂਬਰ ਹੈ।
ਨਹੀਂ ਤਾਂ ਧਰਨਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ।
ਬਾਈ ਜੀ, ਇਹ ਪੰਦਰਾਂ ਤਰੀਕ ਤੱਕ ਇਸੇ ਤਰ੍ਹਾਂ ਜਾਰੀ ਰਹੂਗਾ। ਅੱਜ ਰੇਲ ਰੋਕੂ ਪ੍ਰੋਗਰਾਮ ਹੈ, ਉਸ ਤੋਂ ਬਾਅਦ ਹੋਰ ਵੀ ਸਖਤ ਐਕਸ਼ਨ ਹੋਣਗੇ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਤੁਸੀਂ ਬੋਲੋ।